ਉਹ ਉੱਥੇ ਜਾ ਕੇ ਹਲੇ ਤੁਸੀਂ ਸੈਟਿੰਗ ਵੀ ਕਰਨੀ ਆ, ਕਿੱਦਾਂ ਰਹਿਣਾ ਤੇ ਕਿੱਦਾਂ ਨਹੀਂ, ਹਲੇ ਕੁਝ ਨਹੀਂ ਪਤਾ ਹੈਗਾ। ਹਲੇ ਕੱਲ ਤਾਂ ਤੁਸੀਂ ਕਹਿੰਦੇ ਸੀਗੇ ਕਿ ਮੈਂ ਜਾ ਕੇ ਸਲਾਹ ਕਰਦਾ, ਅੱਜ ਇੱਕੋ ਦਮ ਕਹਿੰਦੇ ਟਿਕਟ ਵੀ ਬੁੱਕ ਹੋ ਗਈ ਆ।
ਅਸੀਂ ਤਾਂ ਕਿਹਾ ਕਿਰਨ ਨੂੰ ਕਿ ਤੇਰੀ ਕੁੜੀਆਂ ਨੂੰ ਢਾਈ ਢਾਈ ਲੱਖ ਰੁਪਏ ਦੇ ਦਿੰਨੇ ਆ, ਵਗ ਜਾ ਇੱਥੋਂ, ਪਰ ਉਹ ਤਾਂ ਹਿੱਸਾ ਲੈਣ ਬੈਠੀ ਐ। ਉਹ ਕਿਵੇਂ ਦੇ ਦੇਵਾਂ ਮੈਂ ਉਹਨੂੰ ਹਿੱਸਾ?
ਦੇਖ ਲੈ ਰੱਬਾ, ਅੱਜ ਇਨਸਾਨ ਤੇਰੇ ਤੋਂ ਵੀ ਉੱਪਰ ਹੋਇਆ ਬੈਠਾ ਤੇ ਮੰਗਦਾ ਵੀ ਤੇਰੇ ਤੋਂ ਆ ਤੇ ਆਕੜਾ ਵੀ ਤੇਰੇ ਨਾਲ।
ਹਾਂ ਰੂਪਾਲੀ, ਕੰਸਰਨ ਤਾਂ ਮੇਰਾ ਹੈ ਸਵਰਨੇ ਨਾਲ। ਬਸ ਤੂੰ ਇਹ ਸਮਝ ਲੈ ਕਿ ਮੇਰਾ ਤੇ ਸਵਰਨੇ ਦਾ ਨਾ ਇੱਟ ਕੁੱਤੇ ਦਾ ਵੈਰ ਆ। ਉਹ ਕਿਉਂ ਆ, ਇਹ ਤੈਨੂੰ ਵਕਤ ਆਉਣ ਤੇ ਪਤਾ ਚੱਲੂਗਾ।
ਉਹ ਭਾਜੀ, ਮੈਂ ਤੁਹਾਨੂੰ ਉਦੋਂ ਫੋਨ ਕਰੀ ਗਿਆ ਕਿ ਪੇਮੈਂਟ ਲੈਣ ਆਵਾਂ ਕਿ ਨਾ ਆਵਾਂ, ਉਸ ਟਾਈਮ ਤੁਸੀਂ ਫੋਨ ਨਹੀਂ ਚੱਕਿਆ। ਹੁਣ ਮੈਂ ਘਰੇ ਆਇਆ, ਹੁਣ ਤੁਸੀਂ ਕਹਿੰਦੇ ਹੋ ਕਿ ਪੇਮੈਂਟ ਲੈ ਜਾ। ਹੁਣ ਧੁੱਪ ਨਾ ਬਾਹਰ ਬਹੁਤ ਆ, ਗਰਮੀ ਹੋਈ ਪਈ ਆ, ਸ਼ਾਮ ਨੂੰ ਆ ਜਾਵਾਂ ਪੰਜ ਛੇ ਵਜੇ? ਆਹੋ, ਆਹ ਬਹਾਨਾ ਤੁਹਾਡਾ ਠੀਕ ਹੈ ਕਿ ਪੇਮੈਂਟ ਹੁਣੇ ਲੈ ਜਾ ਜੇ ਲੈ ਕੇ ਜਾਣੀ, ਨਹੀਂ ਤਾਂ ਖਰਚ ਹੋ ਜੂਗੀ। ਉਹ ਇੱਦਾਂ ਨਹੀਂ ਹੁੰਦਾ ਬਾਊ ਜੀ, ਪੇਮੈਂਟਾਂ ਜਿੰਨੇ ਸਾਂਭ ਕੇ ਰੱਖਣੀਆਂ ਉਹ ਸੰਭਲ ਹੀ ਜਾਂਦੀਆਂ। ਠੀਕ ਹੈ ਬਾਊ ਜੀ, ਐਂ ਕਰ ਲੈਂਦੇ ਹਾਂ ਵੀ ਮੈਂ ਹੁਣ ਘਰੇ ਆਇਆ, ਰੋਟੀ ਪਾਣੀ ਖਾ ਕੇ ਘੰਟੇ ਕੁ ਰੈਸਟ ਕਰਕੇ ਫਿਰ ਆਉਣਾ। ਠੀਕ ਹੈ।
ਗੱਲ ਸੁਣ ਵੇ ਮੇਰੀ, ਇੱਧਰ ਆ।
ਹਾਂਜੀ ਭਾਬੀ, ਕਿਆ ਹੋਇਆ?
ਜਦੋਂ ਅਗਲਾ ਬੰਦਾ ਕਹਿੰਦਾ ਪਿਆ ਵੀ ਪੇਮੈਂਟ ਲੈ ਜਾ ਤਾਂ ਫਿਰ ਲਿਆ, ਐਵੇਂ ਡਰਾਮੇ ਕਾਹਨੂੰ ਕਰੀ ਜਾਂਦਾ ਵੀ ਘੰਟੇ ਤੱਕ ਆਉਣਾ ਜੇ ਉਹ, ਜਾਂ ਚੱਲ ਜਾ ਹੁਣ।
ਓਹੋ ਭਾਬੀ, ਤੁਸੀਂ ਸਮਝੇ ਨਹੀਂ, ਉਹ ਜਿਹਦੇ ਕੋਲ ਪੇਮੈਂਟ ਲੈਣ ਜਾਣੀ ਆ ਨਾ, ਉਹ ਵੀਹ ਕਿਲੋਮੀਟਰ ਦੂਰ ਆ ਬੰਦਾ, ਉਹ ਪਿੰਡ ਜਿਹਦੇ ਵਿੱਚ। ਹੁਣ ਸਕੂਟਰੀ 'ਤੇ ਜਾਊਂਗਾ ਤਾਂ ਗਰਮੀ ਬਹੁਤ ਆ, ਗੱਡੀ 'ਤੇ ਜਾਊਂਗਾ ਤੇ ਤੇਲ ਲੱਗੂਗਾ। ਇਸ ਕਰਕੇ ਕਹਿਣਾ ਸ਼ਾਮੀ ਪੰਜ ਛੇ ਵਜੇ ਠੰਡੇ ਠੰਡੇ ਜਾ ਕੇ ਪੇਮੈਂਟ ਲੈ ਆਊਂਗਾ, ਇਹ 'ਚ ਮਾੜਾ ਕੀ ਆ?
ਉਹ ਗੱਲ ਹੈਗੀ ਆ ਇਦਾਂ ਵੀ ਜੇ ਅਗਲੇ ਕੋਲ ਪੇਮੈਂਟ ਪਈ ਆ ਤਾਂ ਜਾ ਕੇ ਲਿਆ, ਫਿਰ ਐਵੇਂ ਜੇ ਚੱਲ ਚੁੱਲ ਗਈ ਤਾਂ ਬਾਅਦ ਚ ਤੁਸੀਂ ਕਹਿੰਦੇ ਫਿਰਦੇ ਰਹਿੰਦੇ ਹੋ ਕਿ ਪੇਮੈਂਟ ਲੋਕ ਦਿੰਦੇ ਨਹੀਂ ਹੈਗੇ, ਦੱਬ ਲੈਂਦੇ ਨੇ ਫਿਰ ਵਿੱਚੋਂ।
ਚਲੋ ਕੋਈ ਗੱਲ ਨਹੀਂ, ਤੁਹਾਡਾ ਕਹਿਣਾ ਵੀ ਸਿਰ ਮੱਥੇ। ਹੁਣ ਰੋਟੀ ਖਾ ਕੇ ਫਿਰ ਆਰਾਮ ਨਾਲ ਜਾ ਕੇ ਪੇਮੈਂਟ ਲੈ ਆਉਣਾ, ਘੰਟੇ ਕੁ ਦੀ ਤਾਂ ਗੱਲ ਹੈ। ਹੁਣ ਘੰਟੇ ਵਿੱਚ ਥੋੜ੍ਹੀ ਅਗਲਾ ਪੇਮੈਂਟ ਕਿਤੇ ਹੋਰ ਫੜਾ ਦੂਗਾ। ਜਦ ਅਗਲੇ ਨੇ ਫੋਨ ਕਰ ਹੀ ਦਿੱਤਾ ਕਿ ਆਪਦੀ ਪੇਮੈਂਟ ਲੈ ਜਾਓ ਤਾਂ ਮੈਂ ਲੈ ਆਉਣਾ।
ਨਾ ਸਵੇਰ ਦਾ ਨੌਂ ਵਜੇ ਦਾ ਤੂੰ ਘਰੋਂ ਗਿਆ ਤੇ ਦੋ ਵੱਜ ਗਏ, ਹੁਣ ਆਇਆਗਾ ਤੂੰ ਘਰੇ, ਤੇ ਨਾਲ ਕਿੱਥੇ ਗਿਆ ਸੀਗਾ ਸਾਰੀ ਮੈਨੂੰ ਡਿਟੇਲ ਦੇ। ਹਾਂ, ਕਨਫਿਊਜ਼ ਕਿਉਂ ਹੋਈ ਜਾਨਾ? ਹੁਣ ਇਹ ਸੋਚਦਾ ਹੋਵੇਂਗਾ ਕਿ ਕੀ ਦੱਸਾਂ ਤੇ ਕੀ ਨਾ ਦੱਸਾਂ। ਮੇਰਾ ਨਾ ਪੂਰਾ ਹੱਕ ਆ ਕਿ ਤੇਰੇ ਤੋਂ ਡਿਟੇਲ ਲਵਾਂ। ਜੇ ਮੇਰੇ ਘਰ ਵਾਲਾ ਘਰੇ ਨਹੀਂ ਨਾ, ਮੈਂ ਸਾਰੀ ਤੁਹਾਡੀ ਖਬਰ ਰੱਖਣੀ ਆ।
ਵੈਸੇ ਨਾ ਇਸ ਘਰ ਦੇ ਵਿੱਚ ਤੁਹਾਡੇ ਤੋਂ ਵੱਡੀ ਮੇਰੀ ਮਾਂ ਬੈਠੀ ਹੈ। ਮੰਮੀ ਗਏ ਨਾਨੀ ਘਰੇ, ਉੱਥੋਂ ਆਣਗੇ ਤੇ ਮੰਮੀ ਦੇ ਸਾਹਮਣੇ ਬਿਠਾ ਕੇ ਤੁਹਾਨੂੰ ਸਾਰੀ ਡਿਟੇਲ ਦੇ ਦੂੰਗਾ, ਮੈਂ ਕਿੱਥੇ ਗਿਆ ਤੇ ਕਿੱਥੇ ਨਹੀਂ ਗਿਆ।
ਦੇਖ, ਤੇਰੀ ਮਾਂ ਨੂੰ ਨਾ ਤਿੰਨ ਟਾਈਮ ਦੀ ਰੋਟੀ ਤੱਕ ਮਤਲਬ ਆ, ਉਹ ਉਹਨੂੰ ਮਿਲੀ ਜਾਂਦੀ ਹੈਗੀ। ਮੁੰਡੇ ਕੀ ਕਰਦੇ ਆ ਕੀ ਨਹੀਂ ਕਰਦੇ, ਉਹਨੂੰ ਕੁਛ ਮਤਲਬ ਨਹੀਂ ਹੈਗਾ। ਮੈਂ ਤਾਂ ਇਹ ਕਹਿਨੀ ਆ ਵੀ ਤੂੰ ਜਿੱਥੇ ਵੀ ਜਾਨਾ, ਜੋ ਵੀ ਕੰਮ ਕਰਦਾ, ਕਿੱਥੋਂ ਪੇਮੈਂਟ ਆਈ ਆ ਜਾਂ ਕਿੱਥੋਂ ਨਹੀਂ ਆਈ ਹੈਗੀ, ਜਾਂ ਕਿਸੇ ਨੂੰ ਦੇਣੇ ਆ ਪੈਸੇ, ਉਹ ਸਾਰੀ ਡਿਟੇਲ ਤੂੰ ਮੈਨੂੰ ਦੇ, ਮੈਂ ਡਿਟੇਲ ਲਵਾਂਗੀ। ਤੇ ਜਿਹੜੇ ਪੈਸੇ ਲੈਣੇ ਦੇਣੇ ਆ ਉਹ ਸਾਰੇ ਤੂੰ ਰਜਿਸਟਰ ਤੇ ਲਿਖ।
ਭਾਬੀ ਜੀ, ਜਦੋਂ ਰਮਨ ਵੀਰਾ ਦਿੱਲੀ ਗਿਆ ਨਾ, ਉਦੋਂ ਵੀਰਾ ਇਹ ਕਹਿ ਕੇ ਗਿਆ ਸੀ ਕਿ ਸਾਰੀ ਡਿਟੇਲ ਤੈਂ ਰਾਧਿਕਾ ਨੂੰ ਦੇਣੀ ਹੈ, ਕਿੱਥੋਂ ਪੇਮੈਂਟ ਆਈ ਕਿੱਥੋਂ ਆਈ ਉਹ ਰਾਧਿਕਾ ਨੂੰ ਲਿਖਾਣੀ ਹੈ। ਹੁਣ ਮੈਨੂੰ ਇੱਕ ਗੱਲ ਦੱਸੋ, ਜੇ ਮੈਂ ਤੁਹਾਨੂੰ ਸਾਰੀ ਡਿਟੇਲ ਦਿੰਨਾ ਵਾਂ ਤਾਂ ਫਿਰ ਮੈਂ ਵੀਰੇ ਤੋਂ ਬਾਹਰ ਹੋ ਕੇ ਚੱਲਦਾ ਪਿਆ? ਜਾਂ ਤਾਂ ਤੁਸੀਂ ਵੀਰੇ ਨਾਲ ਮੇਰੀ ਫੋਨ ਤੇ ਗੱਲ ਕਰਾ ਦਿਓ। ਜੇ ਰਮਨ ਵੀਰਾ ਕਹਿ ਦੂਗਾ ਕਿ ਤੂੰ ਸਾਰੀ ਡਿਟੇਲ ਆਪਦੀ ਭਾਬੀ ਨੂੰ ਦੇ ਦੇ, ਤਾਂ ਤੁਸੀਂ ਲੈ ਲਓ ਡਿਟੇਲ, ਇਹ 'ਚ ਕੀ ਗੱਲ?
ਉਹ ਸਾਰੀ ਉਮਰ ਤੂੰ ਭਰਾ ਦਾ ਗੁਲਾਮ ਰਹਿਣਾ? ਉਹ ਜਿਹੜਾ ਆਹ ਖਾਨਾ ਖਾਲੀ ਪਿਆ ਨਾ, ਇਹਨੂੰ ਵਰਤ ਲਿਆ ਕਰ। ਕਦੇ ਤਾਂ ਭਰਾ ਤੋਂ ਬਾਹਰ ਹੋ ਕੇ ਵੀ ਚੱਲਿਆ ਕਰ, ਦੇਖਦਾ ਸਹੀ ਦੁਨੀਆਦਾਰੀ ਦੇ ਵਿੱਚ ਕੀ ਹੁੰਦਾ ਪਿਆ।
ਉਸ ਭਰਾ ਤੋਂ ਬਾਹਰ ਚੱਲ ਜਾਵਾਂ ਜਿਹਨੇ ਪਹਿਲਾਂ ਹੀ ਇਹ ਦੁਨੀਆ ਦੇਖਣ ਲਾਤੀ, ਜਿਹਨੇ ਆਪਣੇ ਮੋਢਿਆਂ ਤੇ ਚੱਕ ਚੱਕ ਮੇਲੇ ਦਿਖਾਏ ਨੇ, ਉਸ ਭਰਾ ਤੋਂ ਬਾਹਰ ਜਾਣ ਦੀ ਗੱਲ ਕਰਦੇ ਪਏ ਹੋ? ਉਹ ਜਿਹੜਾ ਕੰਮ ਕਰਦਾ ਪਿਆ, ਜਿਹੜੇ ਚਾਰ ਪੈਸੇ ਲਿਆਉਣਾ ਪਿਆ ਵਾਂ, ਜਿਹੜਾ ਅੱਜ ਚਾਰ ਬੰਦਿਆਂ ਨਾਲ ਉੱਠਣਾ ਬੈਠਣਾ, ਇਹ ਸਭ ਉਸ ਭਰਾ ਦੀ ਦੇਣ ਆ। ਆ ਗੱਡੀ ਚਲਾਣੀ, ਆ ਸਕੂਟਰੀ ਚਲਾਣੀ, ਇਹ ਸਭ ਉਸ ਭਰਾ ਦੀ ਦੇਣ ਆ। ਤੇ ਉਹਦੇ ਤੋਂ ਬਾਹਰ ਕਿੱਦਾਂ ਚੱਲ ਜਾਵਾਂ? ਨਾਲੇ ਤੁਹਾਨੂੰ ਤਾਂ ਚਾਹੀਦਾ ਹੀ ਹੈ ਕਿ ਭਰਾ ਭਰਾ ਰਲ ਕੇ ਰਹਿਣ। ਤੁਸੀਂ ਹਮੇਸ਼ਾ ਸਾਨੂੰ ਭਰਾਵਾਂ ਨੂੰ ਅਲੱਗ ਕਰਨ ਦੀ ਕਿਉਂ ਸੋਚਦੇ ਹੋ?
ਇਹ ਚੱਕਰ ਪਤਾ ਕੀ ਹੈਗਾ, ਜਦੋਂ ਤੇਰਾ ਭਰਾ ਨਾ ਤੇਰਾ ਨਾਮ ਲੈਂਦਾਗਾ, ਆ ਮੇਰੀ ਕੁੜੀ ਨੂੰ ਨਾ ਪਿੱਛੇ ਰੱਖ ਦਿੰਦਾਗਾ।
ਮੈਂ ਸਮਝਿਆ ਨਹੀਂ, ਅੰਸ਼ੂ ਨੂੰ ਵੀਰਾ ਮੇਰੇ ਕਰਕੇ ਪਿੱਛੇ ਰੱਖ ਰਿਹਾ, ਕਿੱਦਾਂ ਭਲਾ?
ਜਦੋਂ ਮੇਰੀ ਕੁੜੀ ਕੱਪੜੇ ਮੰਗੇ ਨਾ, ਤਾਂ ਤੇਰੇ ਮੁੰਡੇ ਦੇ ਕੱਪੜੇ ਨਾਲ ਆਉਂਦੇ ਆ, ਤੇ ਜੇ ਉਹਨੂੰ ਖਿਡੌਣੇ ਲਿਆ ਕੇ ਦਈਏ ਤਾਂ ਵੀ ਤੇਰੇ ਮੁੰਡੇ ਦੇ ਨਾਲ ਖਿਡੌਣੇ ਆਉਂਦੇ ਆ। ਪਰ ਜੇ ਕਿਸੇ ਜਗ੍ਹਾ ਤੇ ਮੇਰੀ ਕੁੜੀ ਨੇ ਜਾਣਾ ਹੋਵੇ ਨਾ, ਫਿਰ ਵੀ ਤੇਰੇ ਮੁੰਡੇ ਨੂੰ ਨਾਲ ਲਿਜਾਣ ਦੀ ਸੋਚਦੇ ਰਹਿੰਦੇ ਨੇ ਹਰਦਮ। ਇਸੀ ਚੱਕਰਾਂ ਕਰਕੇ ਨਾ ਤੇਰੇ ਤੇ ਤੇਰੇ ਮੁੰਡੇ ਕਰਕੇ ਮੇਰੀ ਕੁੜੀ ਨੂੰ ਪਿੱਛੇ ਰੱਖਿਆ ਜਾਂਦਾ।
ਗੱਲ ਪਤਾ ਕੀ ਹੈ ਭਾਬੀ, ਮੈਨੂੰ ਲੱਗਦਾ ਤੁਹਾਡੇ ਪੇਕੇ ਪਰਿਵਾਰ ਦੇ ਵਿੱਚ ਨਾ ਬੱਚਿਆਂ ਦੇ ਵਿੱਚ ਫਰਕ ਕੀਤਾ ਜਾਂਦਾ। ਤੁਸੀਂ ਉਹ ਚੀਜ਼ ਨੂੰ ਨਾ ਇੱਥੇ ਕੰਟੀਨਿਊ ਕਰਦੇ ਪਏ ਹੋ ਕਿ ਬੱਚਿਆਂ 'ਚ ਫਰਕ ਕਰਨਾ, ਜਦ ਕਿ ਵੀਰੇ ਨੂੰ ਇੰਨਾ ਪਤਾ ਹੈ ਕਿ ਜੇ ਸ਼ੁਰੂ ਤੋਂ ਉਹਨੇ ਆਪਣੇ ਭਰਾ ਦੀਆਂ ਚੀਜ਼ਾਂ ਨੂੰ ਅੱਗੇ ਰੱਖਿਆ ਨਾ, ਤੇ ਆਪਣੇ ਭਰਾ ਦੇ ਮੁੰਡੇ ਦੀਆਂ ਚੀਜ਼ਾਂ ਨੂੰ ਵੀ ਅੱਗੇ ਰੱਖੇਗਾ ਤੇ ਆਪਣੇ ਬੱਚੇ ਦੀਆਂ ਵੀ ਚੀਜ਼ਾਂ ਨੂੰ ਅੱਗੇ ਰੱਖੇਗਾ। ਇਸ ਚੀਜ਼ ਤੇ ਮੈਨੂੰ ਨਹੀਂ ਲੱਗਦਾ ਆਪਾਂ ਨੂੰ ਟਾਈਮ ਖਰਾਬ ਕਰਨਾ ਚਾਹੀਦਾ ਜਾਂ ਬਹਿਸਣਾ ਚਾਹੀਦਾ, ਕਿਉਂਕਿ ਘਰ ਦੇ ਵਿੱਚ ਵੱਡਾ ਰਮਨ ਵੀਰਾ ਨਾ, ਕਮਾਉਂਦਾ ਤਾਂ ਰਮਨ ਵੀਰਾ, ਪੂਰੇ ਘਰ ਨੂੰ ਚਲਾਉਂਦਾ ਤਾਂ ਰਮਨ ਵੀਰਾ, ਤੇ ਉਦਾਂ ਹੀ ਰਮਨ ਵੀਰਾ ਕਰੇਗਾ ਜਿੱਦਾਂ ਉਹ ਪਿੱਛੋਂ ਸਿੱਖਦਾ ਆਇਆ।
ਮੈਂ ਫਰਕ ਨਾ ਪਿੱਛੋਂ ਨਹੀਂ ਸਿੱਖ ਕੇ ਆਈ, ਸਾਰਾ ਕੁਝ ਇੱਥੇ ਆ ਕੇ ਸਿੱਖਿਆਗਾ। ਆਹ ਦੇਖ, ਮੇਰੀ ਕੁੜੀ ਨੇ ਨਾ ਸਾਈਕਲ ਸਾਰੀ ਟੁੱਟੀ ਭੱਜੀ ਪਈ ਆ, ਕਾਠੀ ਇਹਦੀ ਟੁੱਟੀ ਪਈ ਆ, ਚੈਨ ਇਹਦੀ ਟੁੱਟੀ ਪਈ ਆ। ਨਾ ਤਾਂ ਤੇਰੇ ਕੋਲ ਟਾਈਮ ਆ ਵੀ ਇਹਨੂੰ ਤੂੰ ਠੀਕ ਕਰਵਾ ਦੇ ਤੇ ਨਾ ਤੇਰੇ ਭਰਾ ਕੋਲ ਟਾਈਮ ਆ। ਰੋਜ਼ ਵਿਚਾਰੀ ਨਾ ਕਲਪਦੀ ਰਹਿੰਦੀ ਆ ਕਿ ਮੇਰੀ ਸਾਈਕਲ ਹਲੇ ਤੱਕ ਨਹੀਂ ਬਣੀ ਹੈਗੀ। ਆ ਜਾ ਹੁਣ ਇੱਧਰ ਆ ਜਾ, ਬੈਠਾ ਕਿਉਂ ਆ? ਆਹ ਦੇਖ ਤੇਰੇ ਮੁੰਡੇ ਦੀ ਕਾਰ ਜਿਹਦੇ ਉੱਤੇ ਰੋਜ਼ ਕੱਪੜਾ ਵੱਜਦਾ, ਤੇ ਇੱਕ ਮੇਰੀ ਕੁੜੀ ਦੀ ਸਾਈਕਲ ਜਿਹੜੀ ਹਲੇ ਤੱਕ ਠੀਕ ਨਹੀਂ ਹੋਈ ਹੈਗੀ। ਦੱਸ ਮੈਨੂੰ, ਮੁੰਡੇ ਤੇ ਕੁੜੀ ਦੇ ਵਿੱਚ ਫਰਕ ਹੈਗਾ ਕਿ ਨਹੀਂ ਹੈਗਾ? ਆਹ ਦੇਖ ਇੱਧਰ ਦਸ ਹਜ਼ਾਰ ਦੀ ਕਾਰ ਤੇ ਮੇਰੀ ਕੁੜੀ ਲਈ ਚਾਰ ਹਜ਼ਾਰ ਦਾ ਸਾਈਕਲ। ਰਲਾ ਮਿਲਾ ਕੇ ਤੇਰੇ ਮੁੰਡੇ ਲਈ ਉਹ ਸੋਚਿਆ ਜਾਂਦਾ ਨਾ, ਮੇਰੀ ਕੁੜੀ ਲਈ ਤਾਂ ਕੁਝ ਨਹੀਂ ਸੋਚਿਆ ਜਾਂਦਾ। ਪਰ ਮੈਂ ਤੇਰੇ ਨਾਲ ਮੱਥਾ ਕਿਉਂ ਮਾਰਦੀ ਪਈ ਆ? ਗਲਤੀ ਤਾਂ ਸਾਰੀ ਮੇਰੇ ਖਸਮ ਦੀ ਆ ਨਾ, ਜਿਹੜੀ ਕਦੇ ਅੱਜ ਤੱਕ ਉਹਨੇ ਮੇ- ਸਾਡੇ ਬਾਰੇ ਸੋਚਿਆ ਹੀ ਨਹੀਂ ਦੋਨੇ ਮਾਵਾਂ ਧੀਆਂ ਬਾਰੇ।
ਭਾਬੀ, ਉਹ ਕਿਉਂ ਖਿਡੌਣਿਆਂ ਪਿੱਛੇ ਕਲਪੀ ਜਾਂਦੇ ਹੋ? ਜੇ ਅੰਸ਼ੂ ਮੇਰੀ ਆ ਨਾ ਤੇ ਮੇਰਾ ਸ਼ਿਵਾ ਤੁਹਾਡਾ ਹੀ ਆ। ਤੁਸੀਂ ਬੱਚਿਆਂ 'ਚ ਫਰਕ ਨਹੀਂ ਕਰੋਗੇ ਤਾਂ ਘਰ ਇਕਜੁੱਟ ਰਹੂਗਾ। ਗੱਲ ਸੁਣੋ ਧਿਆਨ ਨਾਲ, ਇਹ ਸਾਈਕਲ ਅੰਸ਼ੂ ਨੇ ਨਹੀਂ ਤੋੜਿਆ, ਇਹ ਸਾਈਕਲ ਤੋੜਿਆ ਸ਼ਿਵੂ ਨੇ ਆ, ਕਿਉਂਕਿ ਉਹਨੂੰ ਸਾਈਕਲ ਦਾ ਸ਼ੌਂਕ ਸੀ। ਗੱਡੀ ਤੋਂ ਚਾ ਚਾ ਚਲੇ ਆਇਆ ਤੇ ਗੱਡੀ ਸ਼ਾਮ ਨੂੰ ਅੰਸ਼ੂ ਹੀ ਚਲਾਉਂਦੀ ਹੈ, ਤਾਂ ਹੀ ਤਾਂ ਦੇਖੋ ਸਾਫ ਸੁਥਰੀ ਪਈ ਹੈ। ਕੁੜੀਆਂ ਨੂੰ ਨਾ ਆਪਣੀ ਚੀਜ਼ ਦੀ ਕਦਰ ਹੁੰਦੀ ਹੈ ਤੇ ਮੁੰਡਿਆਂ ਨੂੰ ਜੋ ਮਿਲ ਜਾਵੇ, ਹਫ਼ਤੇ ਕੁ ਦਾ ਬੱਚਿਆਂ ਨੂੰ ਸ਼ੌਂਕ ਹੁੰਦਾ, ਹਫ਼ਤੇ ਬਾਅਦ ਸੁੱਟ ਮਾਰਦੇ ਨੇ ਉਰੇ। ਇਸ ਚੀਜ਼ ਕਰਕੇ ਤੁਸੀਂ ਨਾ ਕਲਪੋ। ਇਹ ਵੀ ਅੰਸ਼ੂ ਦਾ ਤੇ ਸ਼ਿਵੂ ਦਾ, ਇਹ ਵੀ ਅੰਸ਼ੂ ਦੀ ਤੇ ਸ਼ਿਵੂ ਦੀ ਹੈ। ਤੁਸੀਂ ਐਵੇਂ ਆਪਦਾ ਖੂਨ ਕਾਹਤੇ ਸੁਕਾਈ ਜਾਂਦੇ ਹੋ?
ਨਾ ਮੈਨੂੰ ਨਾ ਇਹ ਮਿੱਠੀਆਂ ਗੋਲੀਆਂ ਨਾ ਦੇ। ਤੇਰੇ ਭਰਾ ਨੇ ਨਾ ਇਸ ਘਰ ਦੇ ਵਿੱਚ ਸਾਡੇ 'ਚ ਫਰਕ ਸ਼ੁਰੂ ਕੀਤਾ ਤੇ ਉਹਦੇ ਆਉਣ ਤੋਂ ਪਹਿਲਾਂ ਮੈਂ ਇਹ ਫਰਕ ਖਤਮ ਕਰਨਾ ਹੀ ਕਰਨਾਗਾ।
ਉਹ ਕੋਈ ਗੱਲ ਨਹੀਂ ਭਾਬੀ, ਕਲਪਦੇ ਕਿਉਂ? ਆਪਾਂ ਆਹ ਵਾਲਾ ਫਰਕ ਅੱਜ ਹੀ ਖਤਮ ਕਰ ਦਿੰਨੇ ਆ। ਅੰਸ਼ੂ ਆ ਰਹੀ ਆ ਨਾ, ਦੋ ਵਜੇ ਸਕੂਲੋਂ ਆਏਗੀ, ਆਪਾਂ ਉਹਨੂੰ ਬਿਠਾ ਕੇ ਪੁੱਛ ਲੈਂਦੇ ਆ, ਪੁੱਤ ਕਿਹੜਾ ਖਿਡੌਣਾ ਚਾਹੀਦਾ ਤੈਨੂੰ, ਕਿਹੜੇ ਕੱਪੜੇ ਚਾਹੀਦੇ ਆ, ਕਿੱਥੇ ਆਣਾ ਕਿੱਥੇ ਜਾਣਾ। ਉਹ ਮੈਂ ਉਹਦਾ ਚਾਚਾ ਹਾਂ, ਉਹਦੇ ਪਿਓ ਤੋਂ ਪਹਿਲਾਂ ਮੈਂ ਸੋਚੂੰਗਾ ਉਹਦਾ, ਪਰ ਤੁਸੀਂ ਮੇਰੇ ਮੁੰਡੇ ਦਾ ਕਦੇ ਨਹੀਂ ਸੋਚਦੇ। ਜਦੋਂ ਮੇਰਾ ਮੁੰਡਾ ਨੀਚੇ ਆਂਦਾ ਜਾਂ ਉੱਪਰਲੇ ਕਮਰੇ 'ਚ ਜਾਂਦਾ, ਤੁਸੀਂ ਹਮੇਸ਼ਾ ਉਹਨੂੰ ਕੀ ਕਹਿੰਦੇ ਹੋ? ਗੰਦੇ ਪੈਰ ਲੈ ਕੇ ਉੱਪਰ ਨਾ ਚੜ੍ਹ, ਚਾਦਰ ਗੰਦੀ ਹੋ ਜਾਊਗੀ, ਤੂੰ ਖਲਾਰਾ ਪਾਨਾ, ਇਹ ਕਰਦਾ, ਉਹ ਕਰਦਾ। ਪਰ ਇਸ ਚੀਜ਼ ਦਾ ਗੁੱਸਾ ਕਦੇ ਮੈਂ ਤੇ ਰਾਧਿਕਾ ਨੇ ਤੁਹਾਡੇ ਨਾਲ ਕੀਤਾ? ਕਦੇ ਨਹੀਂ ਕੀਤਾ। ਤੇ ਜਦੋਂ ਵੀ ਅੰਸ਼ੂ ਕਦੇ ਵੀ ਸਾਡੇ ਕਮਰੇ 'ਚ ਆਉਂਦੀ ਹੈ, ਅਸੀਂ ਹਮੇਸ਼ਾ ਉਹਨੂੰ ਚੰਗੀਆਂ ਚੀਜ਼ਾਂ ਸਿਖਾਉਂਦੇ ਹਾਂ, ਆਪਣੀ ਧੀ ਸਮਝਦੇ ਹਾਂ। ਫਿਰ ਦੋ ਤਾਂ ਬੱਚੇ ਇਸ ਘਰ 'ਚ, ਕਾਹਤੇ ਇੰਨਾ ਫਰਕ ਕਰਦੇ ਹੋ ਤੁਸੀਂ? ਵੈਸੇ ਨਾ ਭਾਬੀ, ਗੱਲ ਕਹਿਣੀ ਨਹੀਂ ਸੀ ਪਰ ਕਹਿਣ ਲੱਗਾ, ਇਸ ਘਰ ਦੇ ਵਿੱਚ ਨਾ ਬੱਚਿਆਂ ਨੂੰ ਲੈ ਕੇ ਫਰਕ ਹੁੰਦਾ। ਤੇਰੀ ਕੁੜੀ ਮੇਰੇ ਮੁੰਡਾ, ਮੇਰੇ ਮੁੰਡੇ ਤੇਰੀ ਕੁੜੀ, ਜਾਂ ਉਹਨਾਂ ਨੂੰ ਚੀਜ਼ਾਂ ਨੂੰ ਲੈ ਕੇ, ਪੜ੍ਹਾਈ ਨੂੰ ਲੈ ਕੇ, ਹਰ ਚੀਜ਼ ਨੂੰ ਲੈ ਕੇ ਫਰਕ ਹੁੰਦਾ। ਤੇ ਫਰਕ ਤੁਸੀਂ ਪਾਉਂਦੇ ਹੋ। ਸ਼ਾਇਦ ਤੁਹਾਡੇ ਇਸ ਬਿਹੇਵੀਅਰ ਕਰਕੇ ਰੱਬ ਨਾ ਤੁਹਾਡੀ ਸੁਣਦਾ ਪਿਆ ਤੇ ਨਾ ਰਾਧਿਕਾ ਦੀ, ਕਿਉਂਕਿ ਇਸ ਘਰ ਦੇ ਵਿੱਚ ਤੀਜੇ ਬੱਚੇ ਦੀ ਕਲਕਾਰੀ ਨਹੀਂ ਨਾ ਗੂੰਜਦੀ।
ਭਾਬੀ।
ਹਾਂਜੀ ਵੀਰੇ।
ਮੈਂ ਕਿਹਾ ਮੈਂ ਚੱਲਾ ਸੀ ਬਾਜ਼ਾਰ, ਜੇ ਕੋਈ ਚੀਜ਼ ਦੀ ਲੋੜ ਹੈਗੀ ਆ ਸਮਾਨ ਦੀ ਤਾਂ ਮੈਨੂੰ ਦੱਸੋ।
ਨਹੀਂ ਨਹੀਂ ਵੀਰੇ। ਵੀਰੇ, ਤੂੰ ਨਾ ਕਿਲੋ ਬਦਾਮ ਲੈ ਆਈ, ਜਿੰਨਾ ਕੁ ਇਹਨਾਂ ਨੇ ਮੇਰਾ ਸਿਰ ਖਾਧਾ ਹੋਇਆ ਨਾ, ਮੇਰੇ ਨਾ ਸਿਰ ਨੂੰ ਬਦਾਮਾਂ ਦੀ ਬਹੁਤ ਲੋੜ ਹੈ।
ਭਾਬੀ, ਤੁਸੀਂ ਇਹਨਾਂ ਨੂੰ ਨਾ ਮਸ਼ਹੂਰੀਆਂ ਹੀ ਸਮਝੋ, ਵਿੱਚ ਵਿੱਚ ਇਹ ਆਉਂਦੀਆਂ ਰਹਿੰਦੀਆਂ ਨੇ।
ਵੀਰੇ, ਇਹ ਨਾ ਮਸ਼ਹੂਰੀਆਂ ਨਹੀਂ, ਇਹ ਤਾਂ ਦੋ ਦੋ ਘੰਟੇ ਦੀਆਂ ਨਾ ਫਿਲਮਾਂ ਹੀ ਹੋ ਗਈਆਂ।
ਭੂੰਡ ਆਸ਼ਿਕ ਜੀ, ਆ ਗਏ ਹੋ? ਆਇਓ।
ਹਾਂ ਓਏ, ਨਾਲੇ ਭੂੰਡ ਆਸ਼ਕ ਕੀ ਹੁੰਦਾ ਹੈ? ਮੈਨੂੰ ਐ ਦੱਸ, ਮੈਂ ਤੈਨੂੰ ਬੁਲਾਇਆ?
ਅਸੀਂ ਤੈਨੂੰ ਬੁਲਾਇਆ, ਤੂੰ ਇੱਥੇ ਕੀ ਕਰਨਾ ਹੈ?
ਜਿੰਨਾ ਘਰ ਤੇਰਾ ਨਾ, ਓਨਾ ਹੀ ਘਰ ਮੇਰਾ ਹੈ। ਮੇਰੇ ਨਾਲ ਵਾਧੂ ਬਕਵਾਸ ਨਾ ਕਰ। ਮੈਂ ਆਪਣੇ ਕੱਪੜੇ ਲੈਣ ਆਇਆ ਤੇ ਮੈਂ ਘੁੰਮਣ ਜਾਣਾ ਹੈ।
ਮਨਪ੍ਰੀਤ ਵੀਰੇ, ਸਾਨੂੰ ਸਾਰਿਆਂ ਨੂੰ ਚੱਕਰਾਂ 'ਚ ਪਾ ਕੇ ਇਹ ਆਪ ਹਜੇ ਘੁੰਮੀ ਜਾਂਦਾ, ਇਹਨੂੰ ਵੀ ਚੱਕਰਾਂ 'ਚ ਪਾਓ ਹੁਣ।
ਮੈਂ ਇਹਦੇ ਨਾਲ ਕੀ ਗੱਲ ਕਰਦੀ ਐ? ਮੇਰੇ ਨਾਲ ਸਿੱਧੀ ਗੱਲ ਕਰ।
ਜਿਹੜਾ ਬੱਚਾ ਨਾ ਟੇਢਾ ਜੰਮਿਆ ਹੋਵੇ ਨਾ, ਉਹਨੂੰ ਸਿੱਧਾ ਸਮਝ ਨਹੀਂ ਆਉਂਦਾ।
ਭਾਬੀ, ਇਹਦਾ ਵੀ ਨਾ ਜੁਗਾੜ ਮੈਡਮ ਮੈਂ ਕਰੀ ਬੈਠਾ, ਇਹ ਵੀ ਨਾ ਗੋਡਿਆਂ ਥੱਲੇ ਆਊਗਾ ਜੀ।
ਉਹ ਸਵਰਨੇ ਨੂੰ ਗੋਡਾਂ 'ਚ ਲਿਆਉਣ ਵਾਲੇ ਮਰ ਗਏ, ਤੂੰ ਕਿਹੜੇ ਖੇਤ ਦੀ ਮੂਲੀ ਐ?
ਦੇਖੋ ਭਾਬੀ, ਇੱਕ ਉੱਤੋਂ ਗਲਤ ਕੰਮ ਕਰਦਾ, ਉੱਤੋਂ ਸਾਡੇ ਨਾਲ ਹੀ ਆਕੜਾ ਕਰਦਾ। ਜਿੱਦਣ ਕਸੂਤਾ ਫਸਿਆ ਨਾ, ਜਾਂ ਤਾਂ ਸਾਡੀ ਆਊਗੀ ਤੈਨੂੰ।
ਮੈਂ ਉਹ ਗੇਟ ਤੋਂ ਆ ਰਿਹਾ ਤੇ ਮੈਂ ਅੰਦਰ ਜਾਣਾ, ਤੇ ਤੁਸੀਂ ਇੱਥੇ ਮੇਰਾ ਰੀਬਨ ਕੱਟਣ ਲਈ ਖੜੇ ਹੋ। ਕਿਉਂ ਮੇਰੇ ਨਾਲ ਮੱਥਾ ਮਾਰੀ ਜਾਂਦੇ ਹੋ?
ਤੇਰੇ ਨਾਲ ਨਾ ਮੱਥਾ ਰੋਜ਼ ਤਾਂ ਮਾਰਦੇ ਆ ਕਿ ਤੂੰ ਘਰ ਨੂੰ ਮੋੜਿਆ ਵਾ, ਪਰ ਤੈਨੂੰ ਦੇਖ ਕੇ ਨਾ ਇੱਕ ਹੀ ਗੱਲ ਯਾਦ ਆਉਂਦੀ ਹੈ, ਕੁੱਤੇ ਦੀ ਪੂੰਛ ਨਾ ਕਦੇ ਸਿੱਧੀ ਨਹੀਂ ਹੋਈ।
ਨਾ ਤੇ ਮਿੱਥੀ ਹੋਇਆ ਜਦੋਂ ਮੈਂ ਘਰ ਆਉਣਾ ਤੇ ਚਪੇੜੀ ਖਾਣੀਆਂ ਨੇ। ਐਤਕੀ ਨਾ ਮੈਂ ਘਸੁੰਨ ਮਾਰੂੰਗਾ।
ਮਾਰ ਬਾਈ, ਇੱਕ ਦੀ ਥਾਂ ਤੇ ਦੋ ਮੁੱਕੇ ਮਾਰ। ਮੈਂ ਵੀ ਮਨਪ੍ਰੀਤ ਨਹੀਂ ਜੇ ਤੇਰੀਆਂ ਬਾਹਾਂ ਇੱਥੇ ਨਾ ਟੰਗਾਈਆਂ ਤੇ।
ਜੇ ਨਾ ਜੇ ਚੌੜੀ ਹੁੰਦੀ ਪਈ ਆ ਨਾ, ਤਾਂ ਤੇਰੇ ਕਰਕੇ ਹੁੰਦੀ ਪਈ ਐ। ਜੇ ਤੂੰ ਭਰਾ ਦਾ ਸਾਥ ਦਵੇਂ ਨਾ, ਤਾਂ ਘਾਟੇ ਕਿਸ ਗੱਲ ਦੇ?
ਤੇਰਾ ਸਾਥ ਦੇਣ ਨੂੰ ਤਾਂ ਮੈਂ ਅੱਜ ਦੇ ਦਾਂ, ਪਰ ਤੂੰ ਘਰ ਨੂੰ ਘਰ ਤਾਂ ਸਮਝੇ। ਤੂੰ ਬਾਹਰ ਕਿਉਂ ਮੂੰਹ ਮਾਰਦਾ ਪਿਆ?
ਉਹ ਮੈਂ ਬਾਹਰ ਮੂੰਹ ਨਹੀਂ ਮਾਰਦਾ ਪਿਆ, ਮੇਰੀ ਘਰ ਵਾਲੀ ਆ ਉਹ, ਮੈਂ ਕੋਰਟ ਮੈਰਿਜ ਕਰਵਾਈ ਆ ਉਹਦੇ ਨਾਲ। ਜੇ ਦੁਆ ਤੋਂ ਕੁਝ ਬੋਲਿਆ ਨਾ, ਮੂੰਹ ਤੇ ਛੱਡੂ ਦੋ।
ਕਦੇ ਚਪੇੜਾ, ਕਦੇ ਘਸੁੰਨ, ਤੇਰੇ ਹੱਥ ਹੀ ਚੱਲਦੇ, ਆਪਣਾ ਦਿਮਾਗ ਵੀ ਚਲਾ ਲੈ ਕਦੇ।
ਮੈਨੂੰ ਨਾ ਤੁਹਾਡੇ ਦੋਨਾਂ ਕਣੀ ਦੇਖ ਕੇ ਤਰਸ ਜਿਹਾ ਆਈ ਜਾਂਦਾ। ਇਹਨੇ ਸਰਪੰਚ ਤੱਕ ਜ਼ੋਰ ਲਾ ਲਿਆ ਤੇ ਤੂੰ ਆਪਦੇ ਪੇਕਿਆਂ ਤੱਕ ਜ਼ੋਰ ਲਾ ਲਿਆ, ਪਰ ਹੋਇਆ ਤੁਹਾਡੇ ਤੋਂ ਕੁਛ ਨਹੀਂ।
ਕਰਨ ਨੂੰ ਤਾਂ ਮੈਂ ਬਹੁਤ ਕੁਝ ਕਰ ਸਕਦਾ, ਜਿਹੜੇ ਆਪਣੇ ਕੱਟੇ ਹੋਏ ਦਿਨ ਆ ਨਾ, ਮੈਨੂੰ ਉਹ ਯਾਦ ਆ ਜਾਂਦੇ ਆ।
ਵੀਰੇ, ਮੈਂ ਨਾ ਇੱਕ ਗੱਲ ਸੋਚੀ ਬੈਠੀ ਸੀ, ਇਹਨੂੰ ਪੰਦਰਾਂ ਦਿਨ ਆਪਾਂ ਅੰਦਰ ਨਾ ਡੱਕ ਲਈਏ, ਨਾ ਕਿਤੇ ਆਊਗਾ ਨਾ ਜਾਊਗਾ, ਉਹ ਆਪਣੇ ਆਪ ਹੀ ਨਾ ਵੇਟ ਕਰਕੇ ਆਪਣੇ ਆਪ ਹੀ ਭੱਜ ਜੂਗੀ।
ਵਾਹ ਭਾਬੀ, ਬੜਾ ਵਧੀਆ ਦਿਮਾਗ ਦਿੱਤਾ ਤੂੰ। ਚਲ ਆ ਕਾਕਾ, ਅੰਦਰ ਚੱਲ ਹੁਣ ਤੂੰ। ਆ ਜਾ, ਭੱਜਦਾ ਕਿਉਂ ਹੁਣ ਤੂੰ? ਐ ਛਡਾ ਲੇਂਗਾ ਗੁੱਟ ਤੂੰ? ਆ ਜਾ ਆ।
ਉਹ ਛੱਡ ਮਨਪ੍ਰੀਤ, ਤੂੰ ਕੀ ਯਾਰ ਜਵਾਕਾਂ ਵਾਲੀਆਂ ਗੱਲਾਂ ਕਰਦਾ ਪਿਆ? ਉਹ ਯਾਰ ਟਾਈਮ ਦੇ, ਮੈਂ ਕਰਦਾ ਪੱਕਾ ਹੱਲ।
ਅਸੀਂ ਤੇਰੇ ਮਗਰ ਨਹੀਂ ਫਿਰਨਾ। ਉਹਨੂੰ ਰੱਖਣਾ ਰੱਖ, ਨਹੀਂ ਰੱਖਣਾ ਨਾ ਰੱਖ, ਜਿਹੜਾ ਉਹਦਾ ਬਣਦਾ ਹਿੱਸਾ ਉਹ ਦੇ ਉਹਨੂੰ।
ਸਮਝ ਗਿਆ ਬਾਈ, ਮੈਂ ਸਮਝ ਗਿਆ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਮੈਂ ਸਭ ਸਮਝ ਗਿਆ, ਪਰ ਮੈਨੂੰ ਟਾਈਮ ਦੇ ਤੂੰ ਇੱਕ ਹਫ਼ਤੇ ਦਾ।
ਹਫ਼ਤਾ ਤੂੰ ਛੱਡ, ਤੈਨੂੰ ਦਸ ਦਿਨ ਦਿੱਤੇ, ਤੂੰ ਨਿਬੇੜਾ ਕਰ। ਰੋਜ਼ ਰੋਜ਼ ਨਾ ਖੂਨ ਨਹੀਂ ਸਾੜਿਆ ਜਾਂਦਾ ਮੇਰੇ ਤੋਂ ਮੇਰਾ।
ਠੀਕ ਹੈ।
ਭਾਬੀ, ਇਹ ਕਰੂਗਾ ਹੱਲ ਕਿ ਨਹੀਂ ਕਰੂਗਾ ਹੱਲ ਕੋਈ?
ਕੋਈ ਗੱਲ ਨਹੀਂ, ਨਹੀਂ ਨਿਬੇੜਾ ਕਰੂਗਾ ਤੇ ਆਪਾਂ ਕੁਝ ਕਰਦੇ ਆਂ ਫਿਰ।
ਭਾਬੀ, ਤੁਹਾਡੇ ਕੋਲ ਦੋ ਆਪਸ਼ਨਾਂ ਨੇ, ਦੋਨਾਂ ਵਿੱਚੋਂ ਇੱਕ ਕੰਮ ਕਰੂਗੀ, ਪਰ ਉਹ ਮੈਂ ਦੱਸੂਗਾ ਟਾਈਮ ਆਉਣ ਤੇ। ਲੱਗਦਾ ਭਾਬੀ ਬਦਾਮਾਂ ਦੀ ਲੋੜ ਹੁਣ ਮੈਨੂੰ ਵੀ ਪੈ ਗਈ ਆ। ਆਇਆ ਮੈਂ ਲੈ ਕੇ।
ਥੋੜੀ ਦੇਰ ਪਹਿਲਾਂ ਨਾ ਇਹਦਾ ਘਰ ਵਾਲਾ ਆਇਆ ਸੀ, ਲੱਗਦਾ ਇਹਨੂੰ ਪੇਮੈਂਟ ਫੜਾ ਕੇ ਗਿਆ, ਤਾਂ ਹੀ ਦਿਨੇ ਕੁੰਡੀਆਂ ਕਾਂਡੀਆਂ ਲੱਗਦੀਆਂ ਪਈਆਂ ਨੇ। ਆ ਦਿਨੇ ਕੁੰਡੀਆਂ ਲਾਈਆਂ ਨੇ, ਲੱਗਦਾ ਨੋਟ ਜ਼ਿਆਦਾ ਹੀ ਫੜਾ ਗਿਆ ਪਵਨ।
ਨਹੀਂ ਨਹੀਂ ਦੀਦੀ, ਉਹ ਤਾਂ ਨਾ ਏਸੀ ਚੱਲਦਾ ਪਿਆ ਸੀ, ਤੁਹਾਨੂੰ ਪਤਾ ਤਾਂ ਹੈਗਾ ਕਿੰਨੀ ਗਰਮੀ ਹੋਈ ਪਈ ਹੈ। ਆ ਜਾਓ ਦੀਦੀ। ਤੁਸੀਂ ਕੀ ਖੜੇ ਹੋ ਕੇ ਸੋਚੀ ਜਾਂਦੇ ਹੋ? ਬੈਠੋ, ਆਓ ਬੈਠੋ ਦੀਦੀ। ਕੀ ਹੋ ਗਿਆ ਦੱਸੋ? ਕੋਈ ਜ਼ਰੂਰੀ ਕੰਮ ਸੀ ਤੇ ਮੈਨੂੰ ਉੱਪਰ ਆਵਾਜ਼ ਮਾਰ ਲੈਂਦੇ।
ਉਹ ਨਹੀਂ ਨਹੀਂ, ਇੰਨਾ ਤਾਂ ਜ਼ਰੂਰੀ ਹੈ ਨਹੀਂ ਸੀਗਾ, ਪਰ ਆ ਤੂੰ ਕੀ ਕਰਦੀ ਪਈ ਸੀਗੀ?
ਦੀਦੀ, ਮੈਂ ਕੀ ਕਰਨਾ ਸੀ, ਮੈਨੂੰ ਨਾ ਇਹ ਪੇਮੈਂਟ ਫੜਾ ਗਏ ਸੀ ਤੇ ਬਸ ਉਹ ਗਿਣਦੀ ਪਈ ਸੀ, ਤੇ ਮੈਂ ਕਿਹਾ ਚੱਲ ਲਿਖ ਦੇਣੀ ਆ, ਨਾਲੇ ਨਾਲੇ ਗਿਣ ਲੈਂਦੀ ਆ ਵੀ ਪੈਸੇ ਪੂਰੇ ਨੇ ਨਾ, ਗਿਣ ਕੇ ਅੰਦਰ ਰੱਖਾਂ।
ਚੱਲ ਠੀਕ ਆ, ਕੰਮ 'ਚ ਤੇਰਾ ਧਿਆਨ ਆ, ਵਧੀਆ ਗੱਲ ਆ। ਇੱਕ ਨਾ ਦਸ ਕੁ ਹਜ਼ਾਰ ਮੈਨੂੰ ਦੇਈ, ਮੈਨੂੰ ਚਾਹੀਦਾ ਗਾ।
ਹਾਂਜੀ ਹਾਂਜੀ, ਲੋ ਦੀਦੀ।
ਆ ਲਓ ਦੀਦੀ, ਦਸ ਹਜ਼ਾਰ ਰੁਪਈਆ।
ਨਾ, ਤੁਸੀਂ ਨਾ ਗਰੀਬ ਦੇ ਗਰੀਬ ਹੀ ਰਹਿਣਾ, ਤੁਸੀਂ ਨਹੀਂ ਅੱਗੇ ਵੱਧ ਸਕਦੇ। ਆ ਨਾ ਮੈਨੂੰ ਘੂਰੀਆਂ ਨਾ ਵੱਟ, ਗੱਲ ਸੁਣ ਧਿਆਨ ਨਾਲ। ਐਦਾਂ ਤੂੰ ਮੈਨੂੰ ਦਸ ਹਜ਼ਾਰ ਰੁਪਇਆ ਦੇਤਾ, ਮੈਨੂੰ ਪੁੱਛਿਆ ਵੀ ਕਾਹਦੇ ਲਈ ਚਾਹੀਦੇ ਨੇ, ਕੀ ਕੰਮ ਆ ਮੈਨੂੰ, ਕਿੱਥੇ ਵਰਤਣੇ ਆ ਮੈਂ? ਐਦਾਂ ਤਾਂ ਮੈਂ ਥੋੜੀ ਦੇਰ ਬਾਅਦ ਮੈਂ ਫੇਰ ਆ ਜਾਊਂਗੀ ਤਾਂ ਮੈਨੂੰ ਫੇਰ ਦਸ ਹਜ਼ਾਰ ਕੱਢ ਕੇ ਦੇ ਦੇਣਾ। ਹਿਸਾਬ ਕਿਤਾਬ 'ਚ ਨਾ ਕੱਚੀ ਆ, ਐਦਾਂ ਨਹੀਂ ਘਰ ਚੱਲਣਾ ਹੈਗਾ। ਐਦਾਂ ਤਾਂ ਤੂੰ ਸਾਰੇ ਪੈਸੇ ਉਡਾ ਦੇਂਗੀ।
ਹੂੰ ਦੀਦੀ, ਤੁਸੀਂ ਪਤਾ ਕੀ ਕਰਦੇ ਹੋ? ਤੁਸੀਂ ਨਾ ਐਕਸ਼ਨ ਦਾ ਰਿਐਕਸ਼ਨ ਬਹੁਤ ਜਲਦੀ ਦੇ ਦਿੰਦੇ ਹੋ। ਤੁਹਾਨੂੰ ਇਹ ਪਤਾ ਹੀ ਨਹੀਂ ਹੁੰਦਾ ਵੀ ਅੱਗੋਂ ਅਗਲੇ ਬੰਦੇ ਨੇ ਕਰਨਾ ਕੀ ਹੈ। ਸਗੋਂ ਜਿਹੜਾ ਬੰਦਾ ਐਕਸ਼ਨ ਦਾ ਰਿਐਕਸ਼ਨ ਜਲਦੀ ਦਿੰਦਾ ਨਾ, ਉਹ ਕਿਸੇ ਨਾਲ ਵੀ ਬਣਾ ਕੇ ਨਹੀਂ ਰੱਖ ਸਕਦਾ। ਸਾਰਿਆਂ ਨਾਲ ਨਾ ਟੁੱਟ ਕੇ ਆਪ ਇਕੱਲਾ ਰਹਿ ਜਾਂਦਾ ਬਾਅਦ ਚ। ਇੱਕ ਮਿੰਟ ਰੁਕੋ ਜਰਾ। ਹਰਦੀਪ ਭਾਬੀ, ਇਕੱਤੀ ਮਈ ਦੋ ਹਜ਼ਾਰ ਪੱਚੀ, ਦਸ ਹਜ਼ਾਰ ਰੁਪਈਆ। ਲਓ ਜੀ ਦੀਦੀ, ਕਰੋ ਸਾਈਨ।
ਹੈਂ, ਘਰ ਦੇ ਬੰਦੇ ਨੂੰ ਪੇਮੈਂਟ ਦਿੱਤੀ ਆ, ਕੋਈ ਬਾਹਰਲੇ ਨੂੰ ਨਹੀਂ ਦਿੱਤੀ। ਐਦਾਂ ਮੈਥੋਂ ਸਾਈਨ ਕਿਉਂ ਕਰਾਉਂਦੀ ਪਈ ਹੈਗੀ? ਐਦਾਂ ਤਾਂ ਤੂੰ ਕਹਿਣਾ ਕਿ ਦੋ ਚੈੱਕ ਵੀ ਦੇ।
ਵੈਸੇ ਨਾ ਦੀਦੀ, ਜਦੋਂ ਆਪਣੇ ਹੀ ਘਰ ਦਾ ਬੰਦਾ ਆਪਣਿਆਂ ਨਾਲ ਬਾਹਰਲਿਆਂ ਵਾਂਗੂ ਬਿਹੇਵ ਕਰਦਾ ਨਾ, ਫਿਰ ਉਹਦੇ ਨਾਲ ਵੀ ਨਾ ਬਾਹਰਲਿਆਂ ਵਾਂਗੂ ਹੀ ਵਰਤਣਾ ਚਾਹੀਦਾ। ਵੈਸੇ ਤੁਹਾਡਾ ਨਾ ਆਈਡੀਆ ਚੈੱਕ ਵਾਲਾ ਮਾੜਾ ਨਹੀਂ ਸੀਗਾ।
ਕੁੱਤੇ ਦੇ ਮੂੰਹ ਨੂੰ ਜਿੱਦਾਂ ਖੂਨ ਲੱਗਿਆ ਹੁੰਦਾ ਨਾ, ਤੁਹਾਡਾ ਤਾਂ ਮੀਆਂ ਬੀਵੀ ਦਾ ਉਹੀ ਹਿਸਾਬ ਆ। ਆ ਚਾਰ ਕੁ ਦਿਨਾਂ ਦੇ ਵਿੱਚ ਆ ਚਾਰ ਨੋਟ ਕੀ ਦੇਖ ਲਏ ਨਾ, ਤੁਸੀਂ ਤਾਂ ਉੱਪਰਲੀ ਹਵਾ ਦੇ ਵਿੱਚ ਹੀ ਉੱਡਣ ਲੱਗੇ। ਨਾ ਮੇਰੇ ਵੱਲ ਦੰਦ ਜੇ ਕੀ ਕੱਢਦੀਆਂ, ਮਾਰ ਕੇ ਮੁੱਕੀ ਨਾ ਆ ਸਾਰੇ ਖਿਲਾਰ ਦੇਣੇ ਆ।
ਓਹੋ ਹਰਦੀਪ ਦੀਦੀ, ਮੈਂ ਤਾਂ ਤੁਹਾਡੀ ਗੱਲ ਤੇ ਤਾਂ ਹੱਸਦੀ ਪਈ ਸੀ। ਤੁਹਾਡੀ ਐਗਜ਼ਾਮਪਲ ਜਿਹੜੀ ਤੁਸੀਂ ਦਿੱਤੀ ਨਾ, ਕੁੱਤੇ ਦੇ ਮੂੰਹ ਨੂੰ ਖੂਨ ਲੱਗ ਗਿਆ, ਇਹੀ ਹਾਲ ਨਾ ਤੁਹਾਡਾ ਵੀ ਸੀਗਾ। ਤੁਹਾਨੂੰ ਯਾਦ ਮੰਮੀ ਜਦੋਂ ਕਿਰਨ ਦੇ ਟਾਈਮ ਤੇ ਘਰ ਛੱਡ ਕੇ ਚਲੇ ਗਏ ਸੀ ਤੇ ਰਮਨ ਵੀਰੇ ਨੇ ਸਾਰਾ ਹਿਸਾਬ ਦੇਣਾ ਤੁਹਾਨੂੰ ਸ਼ੁਰੂ ਕਰ ਦਿੱਤਾ ਸੀ, ਤੁਹਾਡਾ ਵੀ ਤਾਂ ਇਹੀ ਹਾਲ ਸੀ। ਨੋਟਾਂ ਦੀਆਂ ਗੱਡੀਆਂ ਤੁਸੀਂ ਵੀ ਤਾਂ ਦੇਖੀਆਂ, ਉਤਲੀਆਂ ਹੀ ਹਵਾਵਾਂ 'ਚ ਉੱਡਦੇ ਸੀ ਤੁਸੀਂ ਤਾਂ। ਓਏ ਹੋਏ ਦੀਦੀ, ਕੀ ਹੋ ਗਿਆ? ਇੱਕਦਮ ਹੀ ਤੁਸੀਂ ਗੁੱਸੇ ਨਾਲ ਖੜੇ ਹੋ ਗਏ। ਮੇਰੀ ਗੱਲ ਸੁਣੋ, ਹੁਣ ਮਿਡਲ ਕਲਾਸ ਬੰਦਾ ਇੱਕਦਮ ਜਦੋਂ ਆ ਨੋਟਾਂ ਦੀਆਂ ਗੱਡੀਆਂ ਦੇਖਦਾ ਆ, ਇੱਕ ਵਾਰ ਤਾਂ ਹਿੱਲ ਹੀ ਜਾਂਦਾ ਹੈ ਨਾ।
ਮੀਆਂ ਬੀਬੀ ਨਾ ਬੜੇ ਦਿਮਾਗੀ ਹੋ ਤੁਸੀਂ, ਨਾ ਤਾਂ ਗੱਲ ਉਹ ਆਉਣ ਦਵੇ ਤੇ ਨਾ ਤੂੰ, ਪਰ ਇਹ ਗੱਲਾਂ ਨਾ ਤੁਹਾਡੇ ਵਾਸਤੇ ਚੰਗੀਆਂ ਨਹੀਂ ਹੈਗੀਆਂ।
ਹੁਣ ਦੀਦੀ, ਸਵੇਰ ਦਾ ਬੰਦਾ ਕੰਮ ਤੇ ਗਿਆ, ਉਹਨੇ ਦੁਪਹਿਰ ਤੱਕ ਜਿੰਨਾ ਕੰਮ ਹੋਇਆ ਉਹਨਾਂ ਮੁਕਾ ਕੇ ਘਰੇ ਰੋਟੀ ਵੀ ਖਾਣ ਆਣਾ ਹੁੰਦਾ। ਰੋਟੀ ਖਾਣੀ, ਪਾਣੀ ਪੀਣਾ, ਚਾਹ ਪੀਣੀ, ਥੋੜ੍ਹੀ ਦੇਰ ਰੈਸਟ ਕਰਨੀ, ਫੇਰ ਕੰਮ ਤੇ ਚਲ ਜਾਣਾ। ਪਰ ਜਦੋਂ ਮੇਰਾ ਬੰਦਾ ਘਰੇ ਆਂਦਾ ਰੋਟੀ ਖਾਣ, ਉਹ ਗੇਟ ਐਂਟਰ ਕਰਦੇ ਐ, ਤੁਹਾਨੂੰ ਪਾਣੀ ਪੁੱਛਣ ਦੀ ਬਜਾਏ ਤੁਸੀਂ ਉਹਦੇ ਕੋਲ ਹਿਸਾਬ ਕਿਤਾਬ ਪੁੱਛਣ ਲੱਗ ਜਾਂਦੇ ਹੋ। ਇੱਕ ਵਾਰ ਤਾਂ ਮੈਨੂੰ ਗੁੱਸਾ ਆਊਗਾ ਨਾ।
ਅੱਛਾ, ਤੇਰੇ ਘਰ ਵਾਲਾ ਨਾ ਰੋਟੀ ਖਾਂਦਾ ਖਾਂਦਾ ਤੈਨੂੰ ਲੂਤੀ ਲਾ ਹੀ ਗਿਆ ਕਿ ਮੈਨੂੰ ਭਾਬੀ ਨੇ ਨੀਚੇ ਘੇਰ ਲਿਆ ਸੀਗਾ। ਵੈਸੇ ਹੈਗਾ ਤਾਂ ਨਾ ਉਹ ਨਾਰਦ ਮੁਨੀ ਆ, ਮੈਂ ਉਹਨੂੰ ਅੱਜ ਤੋਂ ਬਾਅਦ ਨਾ ਨਾਰਦ ਮੁਨੀ ਕਹਿ ਕੇ ਬੁਲਾਇਆ ਕਰੂੰਗੀ। ਜਦੋਂ ਤੱਕ ਮੇਰੇ ਘਰ ਵਾਲਾ ਨਹੀਂ ਨਾ ਇੱਥੇ ਆਉਂਦਾ ਹਲੇ, ਉਦੋਂ ਤੱਕ ਮੈਂ ਤੁਹਾਡੀ ਦੋਨਾਂ ਜੀਆਂ ਦੀ ਤਹਿ ਲਵਾ ਦੇਣੀ ਆ।
ਇੱਕ ਮਿੰਟ ਹਰਦੀਪ ਦੀਦੀ, ਤੈਂ ਤਾਂ ਬਾਅਦ ਚ ਪਤਾ ਲੱਗ ਜੂਗੀ ਕਿਹਦੀ ਲੱਗਣੀ ਹੈ, ਕਿਹਦੀ ਨਹੀਂ ਲੱਗਣੀ। ਮੈਂ ਕਹਿੰਦੀ ਸੀ ਸਾਈਨ ਹੀ ਕਰ ਜਾਂਦੇ।
ਆ ਫੜ, ਜਦੋਂ ਮੈਨੂੰ ਲੋੜ ਹੋਊਗੀ ਨਾ ਮੈਂ ਆਪਣੇ ਘਰ ਵਾਲੇ ਨੂੰ ਫੋਨ ਕਰਕੇ ਮੰਗਵਾ ਲਾਂਗੀ।
ਦੀਦੀ, ਆਹ ਸਾਈਨ ਸੁਈਨ ਕਰਾਉਣਾ ਤਾਂ ਇੱਕ ਬਹਾਨਾ ਹੀ ਸੀਗਾ। ਤੁਹਾਨੂੰ ਇੰਨਾ ਪਤਾ ਵੀ ਇਹ ਜਿਹੜੇ ਮੈਂ ਤੁਹਾਨੂੰ ਪੈਸੇ ਦਿੱਤੇ ਆ, ਉਹ ਤੁਹਾਡੇ ਇੱਕ ਵਾਰ ਕਹਿਣ ਤੇ ਕਿਉਂ ਦੇ ਦਿੱਤੇ? ਕਿਉਂਕਿ ਤੁਸੀਂ ਆਪਣੇ ਆਪ 'ਚ ਫੀਲ ਨਾ ਕਰੋ ਕਿ ਮੈਂ ਇਸ ਘਰ ਦੀ ਵੱਡੀ ਨੂੰਹ ਆ ਤੇ ਮੈਨੂੰ ਇਹਨਾਂ ਅੱਗੇ ਹੱਥ ਅੱਡਣਾ ਪੈ ਰਿਹਾ, ਕਿਉਂਕਿ ਜੋ ਚੀਜ਼ਾਂ ਅਸੀਂ ਫੀਲ ਕੀਤੀਆਂ ਹੋਈਆਂ ਨਾ, ਅਸੀਂ ਉਹ ਚੀਜ਼ਾਂ ਤੁਹਾਨੂੰ ਫੀਲ ਨਹੀਂ ਕਰਵਾਉਣਾ ਚਾਹੁੰਦੇ। ਇਹਨਾਂ ਨੇ ਜਿੰਨੀ ਵਾਰੀ ਵੀ ਤੁਹਾਡੇ ਕੋਲੋਂ ਪੈਸੇ ਮੰਗੇ ਨਾ, ਤੁਸੀਂ ਹਮੇਸ਼ਾ ਇਹਨਾਂ ਦੇ ਹਾੜੇ ਕਢਾ ਕੇ ਫੇਰ ਇਹਨਾਂ ਨੂੰ ਪੈਸੇ ਦਿੱਤੇ। ਮੈਂ ਤੇ ਨਾ ਤੁਹਾਨੂੰ ਦੀਦੀ ਇੰਨਾ ਹੀ ਕਹਿਣਾ ਚਾਹੁੰਦੀ ਸੀ ਕਿ ਘਰ ਦੇ ਵਿੱਚ ਨਾ ਛੋਟਾ ਹੋਣਾ ਵੀ ਕਿੰਨਾ ਮੁਸ਼ਕਲ ਹੈ, ਕਿੰਨੀਆਂ ਖੁਆਇਸ਼ਾਂ ਮਾਰਨੀਆਂ ਪੈਂਦੀਆਂ ਨੇ, ਕਈ ਚੀਜ਼ਾਂ ਤੇ ਤਾਂ ਆਪਣਾ ਮੂੰਹ ਬੰਦ ਕਰਕੇ ਰੱਖਣਾ ਪੈਂਦਾ, ਪਰ ਘਰ ਦੇ ਵਿੱਚ ਵੱਡਾ ਹੋਣਾ ਵੀ ਓਨਾ ਹੀ ਮੁਸ਼ਕਲ ਹੈ, ਕਿਉਂਕਿ ਆਪਣੀਆਂ ਜ਼ਿੰਮੇਵਾਰੀਆਂ ਨਾ ਟਾਈਮ ਸਿਰ ਸਾਰੀਆਂ ਨਿਭਾਉਣੀਆਂ ਪੈਂਦੀਆਂ।